ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅੱਜ ਮੈਂ ਬਣਾਉਣ ਲੱਗੀ ਆ ਕੀਮਾ ਨਿਊਟਰੀ। ਸਵੇਰ ਦਾ ਟਾਈਮ ਆ ਤੇ ਸਵੇਰ ਦੇ ਟਾਈਮ ਮੈਂ ਅੱਜ ਕੀਮਾ ਨਿਊਟਰੀ ਬਣਾਉਣ ਲੱਗੀ ਆ। ਸੋ ਮੈਂ ਡੱਬੇ ਵਾਲੀ ਜਿਹੜੀ ਨਿਊਟਰੀ ਸੀ ਉਹ ਮੰਗਾਈ ਸੀ ਤੇ ਇੱਕ ਕੌਲੀ ਮੈਂ ਨਿਊਟਰੀ ਲੈ ਲਈ ਆ। ਪਾਣੀ ਨੂੰ ਉਬਾਲ ਕੇ ਉਹਦੇ ਵਿੱਚ ਨਮਕ ਪਾ ਦਿੱਤਾ ਤੇ ਫਿਰ ਨਿਊਟਰੀ ਪਾ ਦਿੱਤੀ ਆ। ਹੁਣ ਇਹਨੂੰ ਜਿਹੜਾ ਆ 5 ਤੋਂ 10 ਮਿੰਟ ਲਈ ਉਬਾਲ ਲੈਣਾ ਆ। ਇਹਦਾ ਕਲਰ ਜਿਹੜਾ ਹਲਕਾ ਜਿਹਾ ਚੇਂਜ ਹੋ ਜਾਂਦਾ ਆ ਤੇ ਨਾਲ ਹੀ ਜਿਹੜੀ ਥੋੜ੍ਹੀ ਜਿਹੀ ਫਲੱਫੀ ਜਿਹੀ ਹੋ ਜਾਂਦੀ ਆ। ਫਿਰ ਇਹਨੂੰ ਜਿਹੜਾ ਇੱਕ ਟੋਕਰੀ ਵਿੱਚ ਕੱਢ ਲੈਣਾ ਆ ਤੇ ਇਹਨੂੰ ਜਿਹੜਾ ਹਲਕਾ ਹਲਕਾ ਪ੍ਰੈਸ ਕਰ ਦੂੰਗੀ ਕਿ ਜਿਹੜਾ ਪਾਣੀ ਆ ਉਹ ਨੁੱਚੜ ਜਾਵੇ। ਹਾਲੇ ਗਰਮ ਆ ਨਾ, ਇਸ ਕਰਕੇ ਇਹਨੂੰ ਮੈਂ ਹਾਲੇ ਐਵੇਂ ਹੀ ਰੱਖ ਦੇਣਾ ਸਾਈਡ ਤੇ। ਜਦੋਂ ਠੰਡੀ ਹੋਊਗੀ ਨਾ, ਫਿਰ ਇਹਨੂੰ ਹੱਥ ਦੇ ਨਾਲ ਜਿਹੜਾ ਪਾਣੀ ਆ ਨਿਚੋੜ ਲਊਂਗੀ। ਦੂਸਰੀ ਸਾਈਡ ਤੇ ਮੈਂ 1 ਕੱਪ ਚਾਹ ਪੱਤੀ ਦਾ ਪਾਣੀ ਉਬਾਲ ਕੇ ਉਹ ਕੱਪ ਵਿੱਚ ਰੱਖ ਲੈਣਾ ਆ ਸਾਈਡ ਤੇ, ਤੇ ਇਹਦੇ ਨਾਲ ਜਿਹੜਾ ਨਿਊਟਰੀ ਦਾ ਟੇਸਟ ਆ ਉਹ ਥੋੜ੍ਹਾ ਜਿਹਾ ਇਨਹੈਂਸ ਹੋ ਜਾਊਗਾ। ਤੇ ਇੱਧਰ ਮੈਂ ਤੜਕੇ ਵਾਸਤੇ ਪੰਜ ਤੋਂ ਛੇ ਮੀਡੀਅਮ ਸਾਈਜ਼ ਦੇ ਪਿਆਜ਼ ਜਿਹੜੇ ਆ ਉਹ ਬਰੀਕ ਪੀਸ ਲਏ ਆ। ਇਹਨਾਂ ਨੂੰ ਮਿਕਸੀ ਵਿੱਚ ਹੀ ਪੀਸਣਾ ਆ। ਕੜਾਹੀ ਵਿੱਚ ਪਾਇਆ ਸਰੋਂ ਦਾ ਤੇਲ, ਉਹਦੇ ਵਿੱਚ 1 ਚਮਚ ਜੀਰੇ ਦਾ ਪਾ ਦਿੱਤਾ ਆ ਤੇ ਨਾਲ ਹੀ ਪੀਸਿਆ ਹੋਇਆ ਜਿਹੜਾ ਪਿਆਜ਼ ਆ ਨਾ ਉਹ ਪਾ ਦਿੱਤਾ ਆ। ਤੇ ਪਿਆਜ਼ ਨੂੰ ਜਿਹੜਾ ਆ ਉਹ ਬਰਾਊਨ ਹੋਣ ਤੱਕ ਭੁੰਨਣਾ ਆ। ਤੇ ਜਿੰਨੀ ਦੇਰ ਪਿਆਜ਼ ਬਰਾਊਨ ਹੁੰਦਾ ਆ, ਓਨੀ ਦੇਰ ਮੈਂ ਨਾਲ ਜਿਹੜੀ ਆ ਉਹ ਟਮਾਟਰ, ਹਰੀ ਮਿਰਚ, ਅਦਰਕ, ਲਸਣ ਦੀ ਜਿਹੜੀ ਪਿਊਰੀ ਆ ਨਾ ਉਹ ਤਿਆਰ ਕਰ ਲੈਣੀ ਆ। ਅਦਰਕ ਲਸਣ ਜਿਹੜਾ ਆ ਅਸੀਂ ਪਿਆਜ਼ਾਂ ਦੇ ਨਾਲ ਵੀ ਪੀਸ ਕੇ ਪਾ ਸਕਦੇ ਹਾਂ, ਬਟ ਫਿਰ ਅਦਰਕ ਜਿਹੜਾ ਉਹ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਪਿਆਜ਼ ਭੁੰਨਣ ਵਿੱਚ ਜਿਹੜੀ ਆ ਉਹ ਥੋੜ੍ਹੀ ਜਿਹੀ ਜਿਹੜੀ ਆ ਉਹ ਮਤਲਬ ਕਿ ਆਸਾਨੀ ਤੇ ਹੁੰਦੀ ਆ, ਬਟ ਮੈਨੂੰ ਵਧੀਆ ਨਹੀਂ ਲੱਗਦਾ। ਤੇ ਇੱਧਰ ਮੈਂ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲੈ ਲਏ ਆ, ਤਿੰਨ ਹਰੀਆਂ ਮਿਰਚਾਂ ਲੈ ਲਈਆਂ ਆ, ਪੰਜ ਛੇ ਕਲੀਆਂ ਮੈਂ ਲਸਣ ਦੀਆਂ ਤੇ ਛੋਟੀ ਜਿਹੀ ਟੁਕੜੀ ਜਿਹੜੀ ਅਦਰਕ ਦੀ ਲਈ ਆ। ਤੇ ਇਹਨਾਂ ਨੂੰ ਵੀ ਜਿਵੇਂ ਜਿਹੜਾ ਆ ਉਹ ਇਹਨਾਂ ਦੀ ਜਿਹੜੀ ਪਿਊਰੀ ਬਣਾ ਲੈਣੀ ਆ। ਜਦੋਂ ਅਸੀਂ ਮਤਲਬ ਕਿ ਟਮਾਟਰਾਂ ਦੇ ਨਾਲ ਅਦਰਕ ਲਸਣ ਪੀਸ ਲੈਂਦੇ ਆ ਨਾ, ਤਾਂ ਪਿਆਜ਼ ਜਿਹੜਾ ਬਹੁਤ ਜਲਦੀ ਭੁੱਜ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਅਸੀਂ ਇਹ ਚੀਜ਼ਾਂ ਪਾਉਂਦੇ ਆ ਨਾ ਤੇ ਟੇਸਟ ਦਾ ਜਿਹੜਾ ਥੋੜ੍ਹਾ ਜਿਹਾ ਵੱਖਰਾ ਹੀ ਆਉਂਦਾ ਆ। ਸੋ ਇੱਧਰ ਜਿਹੜਾ ਪਿਆਜ਼ ਆ ਭੁੱਜ ਗਿਆ ਆ ਤੇ ਇਹਦੇ ਵਿੱਚ ਮੈਂ ਟਮਾਟਰ, ਅਦਰਕ, ਹਰੀ ਮਿਰਚ ਅਤੇ ਲਸਣ ਦੀ ਜਿਹੜੀ ਪਿਊਰੀ ਆ ਉਹ ਵੀ ਪਾ ਦਿੱਤੀ ਆ। ਇਹਨੂੰ ਹੁਣ ਮੈਂ ਜਿਹੜਾ ਹੈ 2 ਮਿੰਟ ਲਈ ਭੁੰਨ ਲੈਣਾ ਹੈ ਤਾਂ ਕਿ ਅਦਰਕ ਲਸਣ ਦਾ ਕੱਚਾਪਨ ਜਿਹੜਾ ਥੋੜ੍ਹਾ ਖਤਮ ਹੋ ਜਾਵੇ। ਤੇ ਇੱਧਰ ਜਿਹੜੀ ਨਿਊਟਰੀ ਆ, ਉਨੀ ਦੇਰ ਮੈਂ ਉਹਦਾ ਪਾਣੀ ਨਿਚੋੜ ਲੈਣਾ ਆ। ਤੇ ਇਹਨੂੰ ਅਸੀਂ ਇੱਕ ਕੱਪੜੇ ਜਾਂ ਪੋਣੇ ਵਿੱਚ ਪਾ ਕੇ ਵੀ ਇਹਦਾ ਪਾਣੀ ਨਿਚੋੜ ਸਕਦੇ ਹਾਂ। ਪਾਣੀ ਚੰਗੀ ਤਰ੍ਹਾਂ ਨਿਚੋੜ ਲੈਣਾ ਆ। ਕਈ ਵਾਰੀ ਕੀ ਹੁੰਦਾ ਹੈ, ਨਿਊਟਰੀ ਦੀ ਨਾ ਸਮੈਲ ਆਉਂਦੀ ਰਹਿੰਦੀ ਆ ਵਿੱਚੋਂ, ਇਸ ਕਰਕੇ ਜਿਹੜਾ ਪਾਣੀ ਨਿਚੋੜਨਾ ਬਹੁਤ ਜ਼ਰੂਰੀ ਆ। ਬਾਕੀ ਆਪਣੇ ਟੇਸਟ ਦੇ ਅਕੋਰਡਿੰਗ ਆ। ਸਾਡੇ ਘਰ ਮੰਮੀ ਜਿਹੜੇ ਆ ਉਹਨਾਂ ਨੂੰ ਜਿਹੜੀ ਇਹ ਸਮੈਲ ਆ ਉਹ ਚੰਗੀ ਨਹੀਂ ਲੱਗਦੀ, ਸੋ ਮੈਂ ਹਮੇਸ਼ਾ ਪਾਣੀ ਚੰਗੀ ਤਰ੍ਹਾਂ ਨਿਚੋੜ ਦਿੰਨੀ ਆ। ਉੱਧਰ ਤੜਕਾ ਮੇਰਾ ਭੁੱਜ ਗਿਆ ਹੈ ਤੇ ਮੈਂ ਇਹਦੇ ਵਿੱਚ ਪਾ ਦਿੱਤੇ ਆ ਸੁੱਕੇ ਮਸਾਲੇ, ਨਮਕ, ਹਲਦੀ, ਦੇਗੀ ਮਿਰਚ ਤੇ ਗਰਮ ਮਸਾਲਾ। ਬਾਕੀ ਜਿਹੜਾ ਆ ਹਰ ਘਰ ਦੇ ਜਿਹੜੇ ਮਸਾਲੇ ਹੁੰਦੇ ਆ ਉਹਨਾਂ ਦੇ ਟੇਸਟ ਦੇ ਅਕੋਰਡਿੰਗ ਹੁੰਦੇ ਆ। ਤੁਸੀਂ ਅਗਰ ਇਸ ਤੋਂ ਵੱਧ ਮਸਾਲੇ ਜਿਵੇਂ ਤਿੱਖਾ ਕਰਾਰਾ ਕਰਨ ਵਾਸਤੇ ਸਬਜ਼ੀ ਨੂੰ ਪਾਉਣਾ ਚਾਹੁੰਦੇ ਹੋ ਨਾ ਤੇ ਪਾ ਸਕਦੇ ਹੋ। ਥੋੜ੍ਹਾ ਜਿਹਾ ਚਾਹ ਪੱਤੀ ਦਾ ਪਾਣੀ ਪਾ ਦਿੱਤਾ ਆ ਤੇ ਤੜਕੇ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਮੈਂ ਭੁੰਨ ਲੈਣਾ ਹੈ, ਜਿੰਨੀ ਦੇਰ ਇਹਦੇ ਆ ਜਿਹੜਾ ਤੇਲ ਆ ਉਹ ਸਾਈਡਾਂ ਤੇ ਨਜ਼ਰ ਨਹੀਂ ਆਉਣਾ ਸ਼ੁਰੂ ਹੋ ਜਾਂਦਾ।
ਤੜਕਾ ਭੁੱਜ ਗਿਆ ਆ, ਹੁਣ ਇਹਦੇ ਵਿੱਚ ਮੈਂ ਪਾ ਦਿੱਤੀ ਆ ਕੀਮਾ ਨਿਊਟਰੀ ਤੇ ਇਹਦੇ ਵਿੱਚ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕੇ ਜਿਹੜਾ ਬਾਕੀ ਦਾ ਬਚਿਆ ਪਾਣੀ ਆ ਨਾ ਚਾਹ ਪੱਤੀ ਵਾਲਾ, ਉਹ ਪਾ ਦੇਣਾ ਆ ਤੇ ਇਹਨੂੰ ਜਿਹੜਾ ਫਿਰ 5 ਤੋਂ 10 ਮਿੰਟ ਲਈ ਜਿਹੜਾ ਢੱਕ ਕੇ ਉਹ ਪਕਾ ਲੈਣਾ ਆ। ਇਹ ਜਿਹੜੀ ਨਿਊਟਰੀ ਆ, ਇਹ ਮੈਂ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਦੱਸੀ ਆ। ਇਹ ਜਿਹੜੀ ਆ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਦੇ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇ ਤੁਸੀਂ ਨਿਊਟਰੀ ਬਣਾਓਗੇ ਨਾ, ਤੁਸੀਂ ਪਰੌਂਠੇ ਵੀ ਬਣਾ ਸਕਦੇ ਹੋ, ਨਿਊਟਰੀ ਦੇ ਸਟੱਫ ਵਾਲੇ ਸੈਂਡਵਿਚ ਵੀ ਬਣਾ ਸਕਦੇ ਹੋ, ਬੱਚਿਆਂ ਨੂੰ ਤੁਸੀਂ ਪਰਾਂਠਾ ਰੋਲ ਵੀ ਬਣਾ ਕੇ ਦੇ ਸਕਦੇ ਹੋ, ਨਾਲ ਤੁਸੀਂ ਸੈਲਡ ਰੱਖ ਸਕਦੇ ਹੋ। ਸੋ ਬਹੁਤ ਹੀ ਟੇਸਟੀ ਬਣਦੀ ਆ, ਸਿੰਪਲ ਤਰੀਕਾ ਆ, ਟਰਾਈ ਕਰਕੇ ਜ਼ਰੂਰ ਦੇਖਿਓ। ਸੋ ਨਿਊਟਰੀ ਜਿਹੜੀ ਬਹੁਤ ਹੀ ਟੇਸਟੀ ਬਣੀ ਸੀਗੀ। ਮੈਂ ਇਹਦੇ ਉੱਤੇ ਫਿਰ ਜਿਹੜਾ ਧਨੀਆ ਆ ਉਹ ਵੀ ਪਾ ਦਿੱਤਾ ਸੀਗਾ ਬਾਅਦ ਵਿੱਚ। ਪਰੌਂਠੇ ਨਾਲ ਖਾਓ, ਚਾਹੇ ਬ੍ਰੈਡ ਨਾਲ ਖਾਓ, ਚਾਹੇ ਸੈਂਡਵਿਚ ਬਣਾਓ, ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਜਦੋਂ ਇਹ ਨਿਊਟਰੀ ਬਣਾਈ ਤੇ ਕਿਵੇਂ ਦੀ ਬਣੀ। ਸੋ ਮਿਲਦੇ ਹਾਂ ਨੈਕਸਟ ਵਲੌਗ ਵਿੱਚ ਤੇ ਨੈਕਸਟ ਰੈਸਪੀ ਦੇ ਨਾਲ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਜੇ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Once again, thank you for watching and Sat Shri Akal.